ਸੈਡ ਗੱਲ ਆ, ਬੜੀ ਦੁਖਦਾਈ ਗੱਲ ਹੈਗੀ ਆ ਕਿ ਜਿੰਨੀ ਕੁ ਤਵੱਜੋ, ਜਿੰਨੀ ਕੁ ਰਿਸਪੈਕਟ ਗੱਤਕੇ ਨੂੰ ਮਿਲਣੀ ਚਾਹੀਦੀ ਹੈ, ਉਨੀ ਮਿਲਦੀ ਨਹੀਂ ਆਪਣੇ ਸਮਾਜ 'ਚ। ਆਉਣ ਵਾਲੀ ਪਨੀਰੀ ਤੱਕ ਇਹ ਗੱਲ ਜਾਣੀ ਚਾਹੀਦੀ ਹੈ। ਆਉਣ ਵਾਲੀ ਪਨੀਰੀ ਨੂੰ ਇਹ ਸਿੱਖ ਸ਼ਸਤਰ ਵਿੱਦਿਆ ਫਾਰਵਰਡ ਹੋਣੀ ਚਾਹੀਦੀ ਹੈ। ਹਾਲ ਹੀ ਦੇ ਵਿੱਚ ਗੱਤਕਾ ਜਿਹੜਾ ਉਹ ਨੈਸ਼ਨਲ ਓਲੰਪਿਕ ਗੇਮਸ ਦੇ ਵਿੱਚ ਐਨਰੋਲ ਹੋਇਆ। ਜਿਵੇਂ ਸਰਕਾਰੀ ਜੌਬਸ ਹੋ ਗਈਆਂ ਜਾਂ ਈਵਨ ਆਰਥਿਕ ਸਹਾਇਤਾ ਦੀ ਗੱਲ ਕਰੀਏ ਨਾ, ਅਸੀਂ ਮੋਨੀਟਰੀ ਟਰਮ ਪੇਮੈਂਟ ਦੀ ਗੱਲ ਕਰਦੇ ਹਾਂ ਜਾਂ ਸੈਲਰੀ ਦੀ ਗੱਲ ਕਰਦੇ ਹਾਂ, ਉਹ ਸਭ ਹੁਣ ਆਪਣੇ ਗੱਤਕੇ ਦੇ ਪਲੇਅਰ ਜਿਹੜੇ ਨੇ ਉਹਨਾਂ ਨੂੰ ਵੀ ਹੁਣ ਸਰਕਾਰ ਵੱਲੋਂ ਮਿਲਣਗੀਆਂ। ਜੀ, ਮੈਂ ਪਹਿਲਾਂ ਤੋਂ ਜਾਣਦਾ ਹਾਂ ਜੀ, ਮੈਂ ਟ੍ਰੇਨਡ ਫਾਈਟਰ, ਮਤਲਬ ਟ੍ਰੇਨਡ ਪਲੇਅਰ ਹੈਗਾ ਗੱਤਕੇ ਦਾ। ਮੈਂ ਪਹਿਲਾਂ ਹੀ ਸਿੱਖਿਆ ਸੀਗਾ, ਫਿਲਮ ਦੀ ਸੋਝੀ ਬਾਅਦ ਚੋਂ ਆਈ ਜੀ।
ਸੋ ਬੇਸਿਕਲੀ ਗੱਤਕੇ ਨੂੰ ਫਿਲਮ ਦੇ ਵਿੱਚ ਪ੍ਰਮੋਟ ਕਰਨ ਦਾ ਕੀ ਕਾਰਨ ਹੈ?
ਜੀ, ਮੈਂ ਬੜੀ ਇੱਕ ਸੈਡ ਗੱਲ ਆ, ਬੜੀ ਦੁਖਦਾਈ ਗੱਲ ਹੈਗੀ ਆ ਕਿ ਜਿੰਨੀ ਕੁ ਤਵੱਜੋ, ਜਿੰਨੀ ਕੁ ਰਿਸਪੈਕਟ ਗੱਤਕੇ ਨੂੰ ਮਿਲਣੀ ਚਾਹੀਦੀ ਹੈ, ਉਨੀ ਮਿਲਦੀ ਨਹੀਂ ਆਪਣੇ ਸਮਾਜ 'ਚ। ਔਰ ਮੈਂ ਚਾਹੁੰਦਾ ਸਪੈਸ਼ਲੀ ਗੱਤਕਾ ਸਿੱਖਣ ਤੋਂ ਬਾਅਦ ਮੇਰੇ ਅੰਦਰ ਇਹ ਜਾਗੀ ਗੱਲ ਕਿ ਇਹ ਸਾਡੀ ਆਉਣ ਵਾਲੀ ਪਨੀਰੀ ਤੱਕ ਇਹ ਗੱਲ ਜਾਣੀ ਚਾਹੀਦੀ ਹੈ। ਆਉਣ ਵਾਲੀ ਪਨੀਰੀ ਨੂੰ ਇਹ ਸਿੱਖ ਸ਼ਸਤਰ ਵਿੱਦਿਆ ਫਾਰਵਰਡ ਹੋਣੀ ਚਾਹੀਦੀ ਹੈ, ਕਿਉਂਕਿ ਜਿੰਨੀ ਵੀ ਯੰਗਰ ਜਨਰੇਸ਼ਨ ਆ ਉਹ ਮੀਡੀਆ ਤੋਂ, ਫਿਲਮਾਂ ਤੋਂ ਬਹੁਤ ਜਲਦੀ ਪ੍ਰਭਾਵਿਤ ਹੋ ਜਾਂਦੀ ਆ। ਤਾਂ ਇੱਦਾਂ ਸੋਚਿਆ ਕਿ ਆਪਾਂ ਕੁਛ ਕ੍ਰੀਏਟਿਵ ਵੇ ਦੇ ਵਿੱਚ ਉਹਨਾਂ ਲਈ ਐਸਾ ਮੈਸੇਜ ਲੈ ਕੇ ਆਈਏ ਤਾਂ ਜੋ ਉਹਨਾਂ ਨੂੰ ਗੱਤਕਾ ਸਿੱਖਣ ਦਾ ਜਿਹੜਾ ਉਹਨਾਂ ਨੂੰ ਇੱਕ ਕਿਉਰਿਓਸਿਟੀ, ਇੱਕ ਕਰੇਜ਼ ਜਾਗੇ। ਹਾਲ ਹੀ ਦੇ ਵਿੱਚ ਗੱਤਕਾ ਜਿਹੜਾ ਉਹ ਨੈਸ਼ਨਲ ਓਲੰਪਿਕ ਗੇਮਸ ਦੇ ਵਿੱਚ ਐਨਰੋਲ ਹੋਇਆ, ਆਪ ਸਭ ਜਾਣਦੇ ਹੋਵੋਗੇ। ਉਹਦੇ ਚੱਲਦੇ ਇੱਕ ਇਹ ਵੀ ਗੱਲ ਆ ਕਿ ਹੁਣ ਜਿਹੜੇ ਗੱਤਕੇ ਦੇ ਖਿਡਾਰੀ ਆ ਉਹਨਾਂ ਨੂੰ ਨੈਸ਼ਨਲ ਪਲੇਅਰਸ ਦਾ ਜਿਹੜਾ ਅਹੁਦਾ ਮਿਲਿਆ, ਜਿਹਦਾ ਮਤਲਬ ਇਹ ਆ ਕਿ ਜਿਵੇਂ ਹੋਰ ਜਿਹੜੀਆਂ ਸਪੋਰਟਸ ਹੈਗੀਆਂ ਉਹ ਖੇਡੀਆਂ ਜਾਂਦੀਆਂ ਇੰਡੀਆ ਦੇ ਵਿੱਚ, ਮੰਨ ਲਓ ਹਾਕੀ ਆ, ਕ੍ਰਿਕਟ ਆ, ਫੁੱਟਬਾਲ ਆ, ਉਹਨਾਂ ਦੇ ਪਲੇਅਰਸ ਨੂੰ ਜਿਹੜਾ ਸਰਕਾਰ ਵੱਲੋਂ ਬੈਨੀਫਿਟ ਮਿਲਦੇ ਆ, ਜਿਵੇਂ ਸਰਕਾਰੀ ਜੌਬਸ ਹੋ ਗਈਆਂ ਜਾਂ ਈਵਨ ਆਰਥਿਕ ਸਹਾਇਤਾ ਦੀ ਗੱਲ ਕਰੀਏ ਨਾ, ਅਸੀਂ ਮੋਨੀਟਰੀ ਟਰਮ ਪੇਮੈਂਟ ਦੀ ਗੱਲ ਕਰਦੇ ਹਾਂ ਜਾਂ ਸੈਲਰੀ ਦੀ ਗੱਲ ਕਰਦੇ ਹਾਂ, ਉਹ ਸਭ ਹੁਣ ਆਪਣੇ ਗੱਤਕੇ ਦੇ ਪਲੇਅਰ ਜਿਹੜੇ ਨੇ ਉਹਨਾਂ ਨੂੰ ਵੀ ਹੁਣ ਸਰਕਾਰ ਵੱਲੋਂ ਮਿਲਣਗੀਆਂ। ਜਦ ਇੱਕ ਚੀਜ਼ ਸਾਡੀ ਇੰਨੀ ਇੱਕ ਵਿੱਦਿਆ ਸਾਡੀ ਜਿਹੜੀ ਸਾਡੇ ਗੁਰੂਆਂ ਨੇ ਸਾਨੂੰ ਸਿਖਾਈ ਹੈ, ਹੈ ਨਾ, ਮੈਂ ਇਹੀ ਚਾਹੁੰਦਾ ਦਿਲੋਂ ਕਿ ਅਸੀਂ ਉਹਨੂੰ ਸਿੱਖੀਏ ਵੀ, ਨਾ ਸਿਰਫ ਸਿੱਖੀਏ, ਉਹਨੂੰ ਅਸੀਂ ਅੱਗੇ ਆਪਣੀ ਪਨੀਰੀ ਨੂੰ, ਆਉਣ ਵਾਲੀ ਪਨੀਰੀ ਨੂੰ ਵੀ ਸਿਖਾਈਏ, ਕਿਉਂਕਿ ਬਹੁਤ ਵਧੀਆ ਫਿਜ਼ੀਕਲ ਵਰਕਆਊਟ ਵੀ ਆ, ਇੱਕ ਤਰ੍ਹਾਂ ਦੀ ਐਕਸਰਸਾਈਜ਼ ਵੀ ਹੈਗੀ ਔਰ ਸੈਲਫ ਡਿਫੈਂਸ ਦਾ ਵੀ ਇੱਕ ਆਰਟ ਹੈਗਾ ਜਿਹੜਾ ਅਸੀਂ ਨਾਰਮਲ ਲੈ ਕੇ ਚੱਲਦੇ ਹਾਂ। ਤੇ ਟੌਪਿਕ ਮੇਰਾ ਬੜਾ ਨੇੜੇ ਸੀ ਦਿਲ ਦੇ, ਤਾਂ ਮੈਂ ਚਾਹੁੰਦਾ ਸੀ ਇਹ ਫਿਲਮ ਬਣੇ, ਇਹਨੂੰ ਅਸੀਂ ਬਣਾ ਕੇ ਲੋਕਾਂ ਦੇ ਸਾਹਮਣੇ ਲੈ ਕੇ ਆਈਏ ਜੀ।
ਅੱਛਾ, ਜਿਵੇਂ ਸ਼ਸਤਰਾਂ ਨੂੰ ਆਪਾਂ ਪੀਰ ਕਹਿੰਦੇ ਹਾਂ ਆਪਣੇ, ਤੇ ਬੇਸਿਕਲੀ ਸ਼ਸਤਰ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੱਸਿਆ ਸੀਗਾ ਕਿ ਕਿਸੇ ਤੇ ਜ਼ੁਲਮ ਹੁੰਦਾ ਹੋਵੇ ਤਾਂ ਆਪਾਂ ਚੁੱਕਦੇ ਹਾਂ ਜਾਂ ਆਪਣੀ ਰੱਖਿਆ ਲਈ ਚੁੱਕਦੇ ਹਾਂ। ਤੇ ਇਸ ਮੂਵੀ ਦੇ ਵਿੱਚ ਕਿਸ ਮਕਸਦ ਲਈ ਆਪਾਂ ਗੱਤਕੇ ਵੱਲ ਤੁਰੇ ਹਾਂ?
ਜੀ, ਇਹਦੇ ਜਿਹੜੀ ਇੱਕ ਕਹਾਣੀ ਹੈ, ਮੁੰਡਾ ਜਿਹੜਾ ਜਿਹੜਾ ਕਰੈਕਟਰ ਮੈਂ ਪਲੇ ਕਰ ਰਿਹਾ ਮੇਨ ਲੀਡ ਦਾ, ਉਹਦਾ ਨਾਮ ਕਿਰਨਦੀਪ ਹੀ ਹੁੰਦਾ ਤੇ ਉਹ ਬਾਹਰ ਰਹਿੰਦਾ ਹੁੰਦਾ, ਜੰਮਪਲ ਉਹਦੀ ਪੰਜਾਬ ਦੀ ਹੋਈ ਹੈ। ਉਹ ਬਾਹਰ ਜਾਂਦਾ ਹੈ ਤੇ ਜਿਵੇਂ ਅਸੀਂ ਦੇਖਦੇ ਹਾਂ ਕਿ ਜਦੋਂ ਬਾਹਰ ਜਾਂਦੇ ਹਾਂ ਤੇ ਬੱਚੇ ਵਿਗੜ ਜਾਂਦੇ ਆ, ਉਹ ਆਪਣਾ ਨਾਂ ਆਪਣੇ ਆਪ ਨੂੰ ਕੇਡੀ ਕਹਾਉਂਦਾ, ਸਾਰੀਆਂ ਗਲਤ ਹਰਕਤਾਂ ਕਰਦਾ, ਉਹ ਨਸ਼ੇ ਵੀ ਕਰਦਾ, ਹੋਰ ਗਲਤ ਜਿਹੜੀ ਚੀਜ਼ਾਂ ਵੱਲ ਸੁਸਾਇਟੀ 'ਚ ਪੈ ਜਾਂਦਾ ਤੇ ਉਹ ਮੁੜ ਕੇ ਆਉਂਦਾ ਤੇ ਉਹ ਇੰਡੀਆ ਦੇ ਵਿੱਚ ਇੱਕ ਸਿੰਪਲ ਜਿਹੀ ਕੁੜੀ ਨੂੰ ਆਪਣੇ ਸੱਚੇ ਪਿਆਰ ਨੂੰ ਪਾਉਣ ਵਾਸਤੇ ਆਉਂਦਾ। ਲੇਕਿਨ ਜਦੋਂ ਇੱਥੇ ਆਉਂਦਾ ਹੈ ਤੇ ਉਹ ਦੇਖਦਾ ਕਿ ਐਸਾ ਇੱਕ ਸਿਚੁਏਸ਼ਨ ਕ੍ਰੀਏਟ ਹੋ ਜਾਂਦੀ ਹੈ ਜਿੱਥੇ ਉਹਦੀ ਇੱਕ ਜਿਹੜਾ ਵਿਲਨ ਹੈ ਉਹ ਵੀ ਗੱਤਕੇ ਦਾ ਖਿਡਾਰੀ ਹੈ, ਉਹਦੇ ਨਾਲ ਉਹ ਦੇਖਦਾ ਕਿ ਯਾਰ ਇਹਦੇ 'ਚ ਹਉਮੈ ਬਹੁਤ ਹੈ, ਜਿਹਨੂੰ ਅਸੀਂ ਘਮੰਡ ਕਹਿ ਦਿੰਦੇ ਹਾਂ, ਹਨਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਦਿਮਾਗ ਖਰਾਬ ਹੋਇਆ ਬੰਦੇ ਦਾ। ਤਾਂ ਉਹ ਸਮਝਦਾ ਯਾਰ ਨਹੀਂ ਯਾਰ, ਇਹਦਾ ਘਮੰਡ ਤੋੜਨਾ ਜ਼ਰੂਰੀ ਆ, ਕਿਉਂਕਿ ਇਹ ਕਿਤੇ ਨਾ ਕਿਤੇ ਉਹਨੂੰ ਤਾਂ ਉਹਦੇ ਮਨ 'ਚ ਇਹ ਗੱਲ ਜਾਣਦੀ, ਤਾਂ ਉਹ ਉਹਦੇ ਗੱਤਕਾ ਉਹਨੂੰ ਚੁਣਦਾ ਹੈ, ਤਾਂ ਉਹਦੀ ਤਿਆਰੀ ਕਰਦਾ ਉਹ।
ਠੀਕ ਹੈ।
ਸਰ, ਕੀ ਕਟਿੰਗ ਕਰਾ ਕੇ ਆਪਾਂ ਗੱਤਕਾ ਸਿੱਖ ਸਕਦੇ ਹਾਂ?
ਜੀ, ਇਹ ਇੱਕ ਸਵਾਲ ਜਿਹੜਾ ਤੁਹਾਡਾ ਬਿਲਕੁਲ ਸਹੀ ਆ। ਅਸੀਂ ਕਟਿੰਗ ਦੀ ਗੱਲ ਨਹੀਂ ਕਰਦੇ, ਅਸੀਂ ਇਹ ਕਰਦੇ ਹਾਂ ਕਿ ਸਹਿਜਧਾਰੀ ਵੀ ਕਈ ਬੰਦੇ ਗੱਤਕਾ ਸਿੱਖਦੇ ਆ। ਜਿਹੜੀ ਅਗਰ ਅਸੀਂ ਹੁਣ ਸਪੋਰਟ ਦੀ ਗੱਲ ਕਰੀਏ, ਹਜੇ ਉਹਦੇ ਰੂਲਸ ਜਿਹੜੇ ਆ, ਜਿਹੜਾ ਕਿ ਅਸੀਂ ਗੱਤਕੇ ਨੂੰ ਐਜ਼ ਅ ਸਪੋਰਟ ਦਿਖਾਇਆ ਫਿਲਮ ਦੇ ਵਿੱਚ। ਗੱਤਕਾ ਅਸੀਂ ਕਦੀ ਵੀ ਨਗਰ ਕੀਰਤਨ 'ਚ ਦੇਖਦੇ ਹਾਂ ਤਾਂ ਹਮੇਸ਼ਾ ਬਾਣੇ 'ਚ ਖੇਡਿਆ ਜਾਂਦਾ, ਉਹਦੀ ਰਹਿਤ ਮਰਿਆਦਾ ਹੈਗੀ ਆ, ਉਹਨੂੰ ਫੋਲੋ ਕਰਨਾ ਜ਼ਰੂਰੀ ਹੁੰਦਾ। ਅਸੀਂ ਬਾਣਾ ਨਹੀਂ ਦਿਖਾਇਆ ਫਿਲਮ ਦੇ ਵਿੱਚ, ਕਿਉਂਕਿ ਅਗਰ ਅਸੀਂ ਕਮਰਸ਼ੀਅਲ ਐਂਗਲ ਦੇ ਉੱਤੇ ਫਿਲਮ ਦੀ ਗੱਲ ਕਰਦੇ ਹਾਂ ਤੇ ਫਿਲਮ ਦੇ ਵਿੱਚ ਜੇਕਰ ਇੱਕ ਹੀਰੋ ਹੈਗਾ ਤੇ ਇੱਕ ਵਿਲਨ ਵੀ ਹੁੰਦਾ, ਤੇ ਵਿਲਨ ਜਿਹੜਾ ਹੈ ਉਹ ਨੈਗੇਟਿਵ ਕਰੈਕਟਰ ਹੁੰਦਾ। ਅਸੀਂ ਬਾਣੇ ਵਾਲੇ ਬੰਦੇ ਨੂੰ ਨੈਗੇਟਿਵ ਨਹੀਂ ਦਿਖਾ ਸਕਦੇ ਸੀ, ਉਹ ਇੱਕ ਮਤਲਬ ਨਹੀਂ ਦਿਖਾ ਸਕਦੇ ਕਿਸੇ ਵੀ ਹਾਲਤ 'ਚ। ਤਾਂ ਅਸੀਂ ਉਹਨੂੰ ਇੱਦਾਂ ਇੱਕ ਇੱਕ ਜਰਨੀ ਦਿਖਾਈ ਹੈ ਜਿਹੜਾ ਬੰਦਾ ਕਿੱਦਾਂ ਟਰਾਂਸਫਾਰਮ ਹੁੰਦਾ ਔਰ ਉਹ ਸਿੱਖੀ ਸਰੂਪ 'ਚ ਆਉਂਦਾ, ਉਹਦੀ ਇੱਕ ਟਰੈਵਲ ਹੈ, ਉਹਦੀ ਇੱਕ ਜਰਨੀ ਆ। ਇਹ ਫਿਲਮ ਦੇ ਵਿੱਚ ਉਹ ਦੱਸੀ ਗਈ ਹੈ ਤੇ ਇਹਦਾ ਮੈਟਰ ਨਹੀਂ ਹੈਗਾ ਕਿ ਉਹ ਕਟਿੰਗ ਹੈ ਜਾਂ ਨਹੀਂ ਹੈ, ਕਿਉਂਕਿ ਉਹ ਤੁਸੀਂ ਜਦੋਂ ਫਿਲਮ ਦੇਖੋਗੇ ਤੁਹਾਡਾ ਤੁਹਾਡਾ ਪੁਆਇੰਟ ਹੈ ਕਲੀਅਰ ਹੋਏਗਾ ਜੀ ਉਹਦੇ ਵਿੱਚ।
ਬੇਸਿਕਲੀ ਖਾਸ ਕਰਕੇ ਗੱਲ ਕਰ ਲਈਏ, ਗੁਰਮਰਿਆਦਾ ਦਾ ਪ੍ਰੋਪਰ ਧਿਆਨ ਰੱਖਿਆ ਗਿਆ ਫਿਲਮ ਦੇ ਵਿੱਚ?
ਹਾਂਜੀ, ਬਿਲਕੁਲ ਰੱਖਿਆ ਗਿਆ ਜੀ। ਇਹਦੇ ਵਿੱਚ ਅਗਰ ਜਿੱਦਾਂ ਅਸੀਂ ਕਈ ਚੀਜ਼ਾਂ ਨੈਗੇਟਿਵ ਦਿਖਾਈਆਂ, ਜਿੱਦਾਂ ਤੁਸੀਂ ਟ੍ਰੇਲਰ 'ਚ ਵੀ ਦੇਖਿਆ ਹੋਣਾ ਕਿ ਉਹ ਸ਼ਰਾਬ ਵੀ ਪੀਂਦਾ, ਉਹ ਕਲੱਬਾਂ 'ਚ ਵੀ ਜਾਂਦਾ, ਉਹਦੇ ਨਾਲ ਗੋਰੀਆਂ ਵੀ ਘੁੰਮਦੀਆਂ ਫਿਰਦੀਆਂ ਨਾ, ਉਹਨਾਂ ਦੇ ਵਿੱਚ ਬੜਾ ਉਹ ਕੰਫਰਟੇਬਲ ਰਹਿੰਦਾ ਉਸ ਮਾਹੌਲ ਦੇ ਵਿੱਚ। ਤੇ ਜਦੋਂ ਅਸੀਂ ਕੋਈ ਪੋਜ਼ੀਟਿਵ ਚੀਜ਼ ਦਿਖਾਣੀ ਹੁੰਦੀ ਹੈ ਲਾਈਫ ਦੇ ਵਿੱਚ, ਚਾਹੁੰਦੇ ਹਾਂ ਕਿ ਲੋਕ ਪੋਜ਼ੀਟਿਵ ਵੱਲ ਦੇਖਣ, ਤੇ ਸਾਨੂੰ ਬੁਰਾਈ ਇੰਨੀ ਕੁ ਵੱਡੀ ਕਰਕੇ ਦਿਖਾਉਣੀ ਪੈਂਦੀ ਹੈ ਕਿ ਉਹ ਛੋਟੀ ਲੱਗੇ ਅੱਛਾਈ ਦੇ ਮੂਹਰੇ, ਹੈ ਨਾ। ਤਾਂ ਉਹਨੂੰ ਇਸ ਤਰੀਕੇ ਨਾਲ ਚੀਜ਼ਾਂ ਦਾ ਧਿਆਨ ਰੱਖਦੇ ਹੋਏ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਆਪਾਂ ਮਰਿਆਦਾ ਦਾ ਧਿਆਨ ਰੱਖਦੇ ਹੋਏ ਚੀਜ਼ਾਂ ਨੂੰ ਅਸੀਂ ਲੈ ਕੇ ਆਏ ਹਾਂ। ਬਹੁਤ ਸੈਂਸਿਟਿਵ ਟੌਪਿਕ ਸੀਗਾ ਤੇ ਸਾਡੇ ਨਾਲ ਫਿਲਮ ਦੇ ਵਿੱਚ ਜਰਨੈਲ ਭਾਜੀ ਸ਼ੁਰੂ ਤੋਂ ਜੁੜੇ ਆ ਤੇ ਅਸੀਂ ਉਹਨਾਂ ਦੀ ਦੇਖ ਰੇਖ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਕਿਸੇ ਦੀ ਮਰਿਆਦਾ ਨੂੰ ਠੇਸ ਨਾ ਪਹੁੰਚੇ ਜੀ।